ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵਾ ਜੀ, ਸਾਡੇ ਸ਼ਹਿਰ ਦੇ 7 ਐਜੂਕੇਸ਼ਨਲ ਹੈਰੀਟੇਜ ਇੰਸਟੀਚਿਊਟਸ ਦੇ ਮੈਨੇਜਮੈਂਟ ਦਾ ਇਲੈਕਸ਼ਨ ਹੈ ਜਿਹੜਾ 1 ਸਤੰਬਰ ਨੂੰ ਹੋਣ ਜਾ ਰਿਹਾ ਹੈ ਜੀ। ਉਸੇ ਚੁਣਾਵ ਨੂੰ ਮੱਦੇਨਜ਼ਰ ਰੱਖਦੇ ਹੋਏ AV18 ਵੱਲੋਂ ਇੱਕ ਡਰਾਈਵ ਚਲਾਈ ਜਾ ਰਹੀ ਹੈ ਜੀ, ਜਿਹਦੇ ਵਿੱਚ ਅਸੀਂ ਤਿੰਨੇ ਪੈਨਲ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਉਹਨਾਂ ਦੀ ਕੀ ਸਮਾਜਿਕ ਪਰਿਵਾਰਿਕ ਪੁਸ਼ਟਭੂਮੀ ਆ ਉਹ ਦੱਸਦੇ ਹਾਂ ਤੇ ਕੀ ਉਹਨਾਂ ਦੇ ਵਿਜ਼ਨਸ ਨੇ, ਕੀ ਇਹਨਾਂ ਅਦਾਰਿਆਂ ਦੀ ਬੈਟਰਮੈਂਟ ਦੇ ਪਲਾਨਸ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ ਜੀ, ਉਹ ਸਾਡੇ ਸ਼ਹਿਰ 'ਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਜਿਸ ਤਰ੍ਹਾਂ ਇਹ ਅਦਾਰਿਆਂ ਦੀ ਇੱਕ ਲੈਗੇਸੀ ਚੱਲੀ ਆ ਰਹੀ ਹੈ, ਉਸੇ ਤਰ੍ਹਾਂ ਉਸ ਪਰਿਵਾਰ ਦੀ ਵੀ ਇੱਕ ਲੈਗੇਸੀ ਚੱਲੀ ਆ ਰਹੀ ਹੈ ਜੀ। ਉਸ ਪਰਿਵਾਰ ਦੀ ਇਸ ਸ਼ਹਿਰ ਨੂੰ, ਇਹਨਾਂ ਅਦਾਰਿਆਂ ਨੂੰ, ਸਾਡੀ ਕਮੇਟੀ ਨੂੰ ਬਹੁਤ ਦੇਣ ਹੈ ਜੀ। ਗੱਲ ਕਰਦੇ ਹਾਂ ਸਾਡੇ ਜਿਹੜੇ ਅੱਜ ਦੇ ਮਹਿਮਾਨ ਨੇ ਵਿਕਾਸ ਮਹਿਤਾ ਜੀ, ਜਿਨ੍ਹਾਂ ਦੇ ਪਿਤਾ ਜੀ ਸਵਰਗੀ ਸ਼੍ਰੀ ਓਮਕਾਰ ਰਾਏ ਮਹਿਤਾ ਜੀ ਨੇ ਵੀ ਇਹਨਾਂ ਅਦਾਰਿਆਂ ਲਈ ਬਹੁਤ ਕੁਝ ਕੀਤਾ ਹੈ ਤੇ ਉਹਨਾਂ ਦੀ ਲੈਗੇਸੀ ਨੂੰ ਅੱਗੇ ਵਧਾ ਰਹੇ ਨੇ, ਜਿਹੜੇ ਕਿ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਤੋਂ ਕੰਟੈਸਟ ਕਰ ਰਹੇ ਨੇ, ਸੀਰੀਅਲ ਨੰਬਰ 41। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you ਜੀ, thank you. ਮੈਂ ਤੁਹਾਡਾ ਤੇ ਵਡੇਰਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ AV18 news ਦਾ, ਕਿਉਂਕਿ ਤੁਸੀਂ ਦੋਨੋਂ ਨਿੱਜੀ ਤੌਰ ਤੇ ਵੀ ਮੇਰੇ ਪਰਿਵਾਰਕ ਮੈਂਬਰ ਹੋ ਤੇ ਵੱਡੇ ਭਰਾ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਮੇਰੇ ਕੋਲ ਆਏ।
Thank you very much sir and best of luck for this contest. Vicky ਜੀ, ਦੇਖਿਆ ਵਾ ਕਿ ਇਸ ਵਾਰੀ ਬਹੁਤ ਚੋਣ ਹੈ ਜਿਹੜਾ ਦਿਲਚਸਪ ਹੋ ਗਿਆ ਜੀ। ਸ਼ਹਿਰ ਵਾਸੀ ਦੇ ਵੋਟਰਾਂ ਦਾ ਜਿਹੜਾ ਆਪਣਾ ਕਰੇਜ਼ ਹੈ ਉਹ ਥੋੜਾ ਜਿਹਾ ਪੀਕ ਤੇ ਪਹੁੰਚ ਗਿਆ ਵਾ ਜੀ। ਕਿਉਂ? ਉਹਦੀ ਵਜ੍ਹਾ ਵਾ ਕਿ ਦੋ ਰਵਾਇਤੀ ਪੈਨਲਾਂ ਦੇ ਪਲੱਸ ਇੱਕ ਜਿਹੜਾ ਗਵਰਨਮੈਂਟ ਸਪੋਰਟਡ ਪੈਨਲ ਕੰਟੈਸਟ ਕਰ ਰਿਹਾ ਹੈ। ਸਰ, ਤੁਸੀਂ ਇਸ ਤੀਜੇ ਪੈਨਲ ਦੇ ਕੰਟੈਸਟ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਮੈਂ ਤਾਂ ਸਮਝਦਾ ਕਿ ਤੀਜਾ ਪੈਨਲ ਜਿਹੜਾ ਹੈ ਕਿ ਇਹ ਇੱਕ ਆਈ ਵਾਸ਼ ਆ। ਆਈ ਵਾਸ਼ ਇਸ ਤਰ੍ਹਾਂ ਕਹਿ ਸਕਦਾ ਕਿਉਂਕਿ 11 ਕੈਂਡੀਡੇਟ ਖੜੇ ਨੇ, 11 ਕੈਂਡੀਡੇਟ ਹੀ ਚਾਹੀਦੇ ਨੇ, 11 ਵਿਨਿੰਗ ਕੈਂਡੀਡੇਟ ਚਾਹੀਦੇ ਨੇ ਮੈਨੇਜਮੈਂਟ ਰਨ ਕਰਨ ਲਈ, ਤੇ ਉਹ 11 ਖੜੇ ਨੇ। ਆਈ ਵਾਸ਼ ਮੈਂ ਤਾਂ ਕਹਿ ਰਿਹਾ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦਾ ਭਾਜਪਾ ਨਾਲ ਗੱਠਜੋੜ ਆ ਵੀ ਤੁਸੀਂ 7-8 ਤੁਸੀਂ ਜਿੱਤ ਲਓ, 2-3 ਅਸੀਂ ਜਿੱਤ ਲਈਏ, ਵੀ ਰਲ ਮਿਲ ਕੇ ਇਹ ਸਰਕਾਰ ਬਣਾਵਾਂਗੇ। ਕਿਉਂਕਿ ਖੰਨਾ ਸ਼ਹਿਰ ਨੂੰ ਇਹ ਚੀਜ਼ ਅਸੈਪਟੇਬਲ ਨਹੀਂ ਸੀ, ਕਿਉਂਕਿ ਇਹ ਪੈਨਲ ਬਹੁਤ ਦੇਰ ਤੋਂ ਇਹਨਾਂ ਤੇ ਤੁਹਾਡੇ ਸਾਹਮਣੇ ਤੱਥਾਂ 'ਚ ਗੱਲਾਂ ਚੱਲਦੀਆਂ ਸੀ ਕਿ ਇਹ ਪੈਨਲ ਇਕੱਠਾ ਹੋ ਕੇ ਲੜ ਰਿਹਾ, ਪਰ ਇਹਨਾਂ ਨੂੰ ਲੋਕਾਂ ਦੇ ਜਦ ਵਿਚਾਰ ਲਏ ਤਾਂ ਲੋਕਾਂ ਨੇ ਬੜਾ ਇਸ ਗੱਲ ਨੂੰ ਬੁਰਾ ਮਨਾਇਆ ਕਿ ਜਿਹੜਾ BJP ਹੈ ਉਹ ਪੁਰਾਣਾ ਇੱਕ ਰਵਾਇਤੀ ਪੈਨਲ ਹੈ, ਇੰਨੇ ਸਾਲਾਂ ਤੋਂ ਲੜਦਾ ਆ ਰਿਹਾ ਹੈ ਤੇ ਉਹਨੂੰ ਕੀ ਜ਼ਰੂਰਤ ਪੈ ਗਈ ਕਿ ਅੱਜ ਉਹ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਕੇ ਇਲੈਕਸ਼ਨ ਲੜੇ।
ਤੇ ਤੁਸੀਂ BJP ਚੋਂ ਕਈ ਬੰਦੇ ਗਏ ਹੋਏ ਉਧਰੋਂ ਚੋਣ ਲੜ ਰਹੇ ਨੇ, ਉਹ ਵੀ ਸਾਰੇ ਸ਼ਹਿਰ ਨੂੰ ਪਤਾ ਹੈ। ਤੇ ਕਿਤੇ ਨਾ ਕਿਤੇ ਇਹਨਾਂ ਦੀ ਮਨਸ਼ਾ ਇਹੀ ਹੈ ਕਿ ਅਸੀਂ ਇਕੱਠੇ ਹੋ ਕੇ ਪੈਨਲ ਬਣਾਵਾਂਗੇ। ਪਰ ਮੈਂ ਸਮਝਦਾ ਕਿ ਇਹਨਾਂ ਦੇ ਇਹ ਮਨਸੂਬਿਆਂ 'ਤੇ ਵੀ ਪਾਣੀ ਫਿਰ ਜਾਣਾ ਤੇ ਲੋਕ ਬੜੇ ਸਮਝਦਾਰ ਨੇ ਖੰਨੇ ਸ਼ਹਿਰ ਦੇ, ਤੇ ਲੋਕਾਂ ਨੇ ਜਿਹੜਾ ਫਤਵਾ ਹੈ ਉਹ ਵਿਜ਼ਨਰੀ ਪੈਨਲ ਦੇ ਹੱਕ 'ਚ ਦੇਣਾ ਤੇ ਅਸੀਂ 2 ਤਰੀਕ ਨੂੰ ਦੁਬਾਰਾ ਮੈਨੇਜਮੈਂਟ ਬਣਾਉਣ ਜਾ ਰਹੇ ਹਾਂ।
ਬਹੁਤ ਵਧੀਆ ਵਧੀਆ ਗੱਲ ਹੈ ਜੀ, ਉਹਨਾਂ ਦੀ ਲੈਵਲ ਆਫ ਕੌਨਫੀਡੈਂਸ ਅੱਛਾ ਹੋਇਆ ਤੇ ਕੁਦਰਤੀ ਗੱਲ ਹੈ ਕਿਉਂਕਿ ਬਹੁਤ ਪੁਰਾਣੀ ਲੈਗੇਸੀ ਉਹਨਾਂ ਦੀ ਵੀ ਚੱਲੀ ਆ ਰਹੀ ਹੈ, ਅਦਾਰਿਆਂ ਨਾਲ ਵੀ ਉਹਨਾਂ ਦਾ ਬੜਾ ਜੁੜਾਵ ਹੈ। ਸਰ, ਆਪਾਂ ਦੇਖਿਆ ਕਿ ਅੱਜ ਦੇ ਟਾਈਮ ਦੇ ਵਿੱਚ ਵਿੱਕੀ ਜੀ, ਜਿਹੜਾ ਮਾਡਰਨ ਸਟੱਡੀ ਸਿਸਟਮ ਹੈ ਉਸ ਤੋਂ ਛੁੱਟ ਓਵਰਆਲ ਡਿਵੈਲਪਮੈਂਟ ਆਫ ਜਿਹੜੀ ਸਟੂਡੈਂਟਸ ਹੈ, ਕਿਉਂਕਿ ਬੱਚਿਆਂ ਦਾ ਸਰ ਫਿਊਚਰ ਬੜਾ ਮਾਇਨੇ ਰੱਖਦਾ ਹੈ, ਅਦਾਰਿਆਂ ਕਰਕੇ ਜ਼ਿੰਮੇਵਾਰੀ ਮੈਨੇਜਮੈਂਟ ਦੀ ਵੀ ਵੱਧ ਜਾਂਦੀ ਹੈ ਤੇ ਤੁਸੀਂ ਤਾਂ ਵੈਸੇ ਵੀ ਡਾਇਰੈਕਟ ਵੇ ਦੇ ਵਿੱਚ ਇਹਨਾਂ ਦੇ ਨਾਲ ਜੁੜੇ ਹੋਏ ਹੋ। ਸਰ, ਕੁਝ ਇਦਾਂ ਦੇ ਪਲਾਨਸ, ਕੁਝ ਇਦਾਂ ਦੇ ਵਿਜ਼ਨ, ਕੁਝ ਇਦਾਂ ਦੇ ਬੈਟਰਮੈਂਟ ਦੇ ਸਟਰਕਚਰਸ ਮਾਈਂਡ ਦੇ ਵਿੱਚ ਹੋਣ ਕਿ ਜੇਕਰ ਮੈਨੇਜਮੈਂਟ ਦੇ ਉੱਤੇ ਦੁਬਾਰਾ ਤੁਹਾਨੂੰ ਬੈਠਣ ਦਾ, ਆਸੀਨ ਹੋਣ ਦਾ ਮੌਕਾ ਮਿਲਦਾ ਵਾ, ਤਾਂ ਉਹ ਚੀਜ਼ਾਂ ਲਾਂਚ ਕਰਨ ਜਿਹਦੇ ਨਾਲ ਕਿ ਆਪਣੇ ਏਰੀਏ ਦੇ ਸਟੂਡੈਂਟਸ ਨੂੰ ਵੀ ਸੌਖਾ ਹੋਵੇ ਤੇ ਅਦਾਰਿਆਂ ਦੀ ਜਿਹੜੀ ਲੈਗੇਸੀ ਤੇ ਡਿਵੈਲਪਮੈਂਟ ਹੈ ਹੋਰ ਜ਼ਿਆਦਾ ਉੱਚੀ ਚੱਕੀ ਜਾ ਸਕੇ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਜੀ, ਪਰ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਬੜੇ ਮਾਣ ਨਾਲ ਕਿ ਜਿਹੜੀ ਇਹ ਪਿਛਲੀ ਅਸੀਂ 3 ਸਾਲ ਕੱਢੇ ਨੇ ਨਾ ਜੀ, ਇਹ ਅਸੀਂ ਖੰਨਾ ਸ਼ਹਿਰ ਦੇ ਲੋਕਾਂ ਦੀ ਬਲੈਸਿੰਗਸ ਤੇ ਪਰਮਾਤਮਾ ਦੀ ਬਲੈਸਿੰਗ ਸੀਗੀਆਂ ਸਾਡੇ ਉੱਤੇ, ਕਿਉਂਕਿ ਸਾਡਾ ਜਿਹੜਾ ਵਿਰੋਧੀ ਧਿਰ ਸੀ ਉਹ ਕਿਤੇ ਨਾ ਕਿਤੇ ਇੱਕ ਆਸ ਲਾਈ ਬੈਠਾ ਸੀ ਕਿ ਇਹਨਾਂ ਨੇ ਸੱਤਾ 'ਤੇ ਆ ਗਏ, ਪਰ ਕੋਈ ਨਾ ਕੋਈ ਇਹਨਾਂ ਤੋਂ ਇੰਸਟੀਟਿਊਸ਼ਨ, ਖਾਸ ਕਰ ਜਿਵੇਂ ਵੂਮਨ ਕਾਲਜ ਦੀ ਗੱਲ ਕਰੀਏ ਕਿ ਜਿਹੜਾ ਕਿ ਬੜਾ ਲੋਸ 'ਚ ਜਾ ਰਿਹਾ ਸੀ, ਤਾਂ ਇੱਕ MBA institution ਵੀ ਇਹਨਾਂ ਤੋਂ ਇਹ ਬੰਦ ਹੋਣਗੇ ਅਦਾਰੇ, ਤਾਂ ਉਹ ਆਈ ਵਾਚ ਲਾਈ ਬੈਠੇ ਸੀ ਵੀ ਯਾਰ ਵੀ ਇਹ ਜਦ ਬੰਦ ਹੋਣ ਤਾਂ ਅਸੀਂ ਇਸ ਗੱਲ ਦਾ ਮਜ਼ਾਕ ਉਡਾਈਏ। ਪਰ ਅਸੀਂ ਬੜੀ ਮਿਹਨਤ ਨਾਲ, ਸ਼ਮਿੰਦਰ ਮਿੰਟੂ ਜੀ ਪ੍ਰਧਾਨ ਸੀ ਸਾਡੇ, ਸਾਰੀ ਟੀਮ ਰਜੀਵ ਰਾਏ ਮਹਿਤਾ, ਤਜਿੰਦਰ ਸ਼ਰਮਾ ਜੀ, ਸਾਡੇ ਸੁਨੀਲ ਆਪਣਾ ਸੁਸ਼ੀਲ ਸ਼ਰਮਾ ਜੀ ਜਿਹੜੇ ਵਾਈਸ ਪ੍ਰੈਜ਼ੀਡੈਂਟ ਸੀ, ਕਿਉਂਕਿ ਉਹਨਾਂ ਦੀ ਸੀਨੀਅਰਟੀ ਸੀ, ਸਾਰੀ ਹੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਬਜਾਏ ਕੋਈ ਵੀ ਇੰਸਟੀਟਿਊਸ਼ਨ ਬੰਦ ਹੋਣ ਦੀ ਬਜਾਏ ਅਸੀਂ ਸਾਰੇ ਇੰਸਟੀਟਿਊਸ਼ਨ ਪ੍ਰੋਫਿਟ 'ਚ ਲੈ ਕੇ ਆਉਣ ਦੇ ਵਿੱਚ ਅਸੀਂ ਕਾਮਯਾਬ ਰਹੇ। ਸਿਰਫ ਵੂਮਨ ਕਾਲਜ ਦਾ ਜਿਹੜਾ ਲੋਸ ਹੈ ਉਹ ਅਸੀਂ ਘਟਾਉਣ ਦੇ ਵਿੱਚ ਕਾਮਯਾਬ ਹੋਏ। ਜੇ ਸਾਨੂੰ ਦੁਬਾਰਾ ਮੌਕਾ ਮਿਲਦਾ ਤਾਂ ਉਹ ਵੀ ਜ਼ਰੂਰ ਪ੍ਰੋਫਿਟ 'ਚ ਆਊਗਾ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਨਵੇਂ ਕੋਰਸਿਸ ਦੀ, ਤਾਂ ਸਾਡਾ ਏਮ ਹੈ ਕਿ ਜੇ ਸ਼ਹਿਰ ਸਾਨੂੰ ਦੁਬਾਰਾ ਮੌਕਾ ਦਿੰਦਾ ਹੈ, ਕਿਉਂਕਿ ਆਹ ਜਿਹੜਾ ਟਾਈਮ ਸੀ ਬੜਾ ਕ੍ਰਿਟੀਕਲ ਟਾਈਮ ਸੀ, ਆਪਣੇ ਜਿਹੜੇ ਸਟੂਡੈਂਟ ਸੀਗੇ ਉਹਨਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਬਾਹਰ ਜਾਣ ਦੀ ਚਾਹ ਬਹੁਤ ਜ਼ਿਆਦਾ ਸੀ, ਕਾਲਜ ਦੇ ਵਿੱਚ ਐਡਮਿਸ਼ਨਾਂ ਲਗਾਤਾਰ ਘੱਟ ਰਹੀਆਂ ਸੀ, ਤੇ ਪਰ ਹੁਣ ਦੁਬਾਰਾ ਟਰੈਂਡ ਚੇਂਜ ਹੋਇਆ, ਦੁਬਾਰਾ ਸਟੂਡੈਂਟ ਜਿਹੜੇ ਨੇ ਕਾਲਜਿਸ ਦੇ ਵਿੱਚ ਐਡਮਿਸ਼ਨ ਲੈਣ ਲੱਗੇ ਨੇ, ਤੇ ਉਹਨੂੰ ਦੇਖਦੇ ਹੋਏ ਅਸੀਂ ਵੀ ਇਹੋ ਜਿਹੇ ਕੋਰਸ ਸ਼ੁਰੂ ਕਰਾਂਗੇ ਉਰੇ ਜੇ ਸਾਨੂੰ ਸ਼ਹਿਰ ਨੇ ਮੌਕਾ ਦਿੱਤਾ, ਜਿਵੇਂ ਲਾਅ ਕਾਲਜ ਹੋ ਗਿਆ, ਨਰਸਿੰਗ ਦਾ ਕਾਲਜ ਹੋ ਗਿਆ, ਤੇ ਖਾਸ ਕਰ ਉਹ ਚੀਜ਼ਾਂ ਜਿਨ੍ਹਾਂ ਦੀ ਬਾਹਰ ਜਾ ਕੇ ਡਿਮਾਂਡ ਹੈ। ਜਿਹੜੇ ਸਾਡੇ ਬੱਚੇ ਕੋਰਸ 3-3 ਸਾਲ ਬਾਹਰ ਜਾ ਕੇ ਕਰਦੇ ਨੇ, ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਇੰਸਟੀਟਿਊਸ਼ਨਾਂ ਦੇ ਵਿੱਚ ਕਰਕੇ ਜੇ ਉਹਨਾਂ ਦੇ ਬਾਹਰ ਜਾਣ ਦੀ ਚਾਹ ਹੈ ਤਾਂ ਉਹ ਤਿਆਰੀ ਕਰਕੇ ਜਾਣ, ਵੀ ਉਰੋਂ ਉਹਨਾਂ ਨੂੰ ਉਹ ਚੀਜ਼ ਦਾ ਪਰਫੈਕਸ਼ਨ ਹੋ ਕੇ ਸਕਿੱਲ ਐਜੂਕੇਸ਼ਨ ਉਹਨਾਂ ਨੂੰ ਦੇ ਕੇ ਭੇਜੀਏ ਤਾਂ ਜੋ ਕਿ ਉਹਨਾਂ ਨੂੰ ਬਾਹਰ ਜਾ ਕੇ ਦਿੱਕਤ ਨਾ ਆਵੇ।
ਬਹੁਤ ਅੱਛੀ ਗੱਲ ਹੈ ਜੀ, ਕਿਉਂਕਿ ਸਕਿੱਲ ਡਿਵੈਲਪਮੈਂਟ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਅਕਸਰ ਆਪਾਂ ਦੇਖਦੇ ਹਾਂ ਕਿ 10ਵੀਂ 12ਵੀਂ ਕਰਕੇ ਬੱਚੇ ਮੂਵ ਕਰ ਜਾਂਦੇ ਨੇ ਜਾਂ IT 'ਚ ਚਲੇ ਜਾਂਦੇ ਨੇ, ਸਾਊਥ ਸਾਈਡ ਦੇ ਉੱਤੇ ਜੌਬ ਦੇ ਨੇ। ਸਰ, ਆਪਾਂ ਦੇਖਿਆ ਗਿਆ ਵਾ ਕਿ ਕੁਝ ਡ੍ਰੀਮ ਜੌਬਸ ਹੁੰਦੀਆਂ ਨੇ ਤੇ ਆਪਣੇ ਜਿਹੜੇ ਅਦਾਰਿਆਂ ਦੀ ਲੈਗੇਸੀ ਉਹ ਬਹੁਤ ਉੱਚੀ ਹੈ ਤੇ ਉਹ ਡ੍ਰੀਮ ਜੌਬਸ ਪ੍ਰੋਵਾਈਡ ਕਰਾਉਣ ਦੇ ਵਿੱਚ ਇੱਕ ਬਹੁਤ ਅਹਿਮ ਭੂਮਿਕਾ ਨਿਭਾ ਸਕਦੀ ਹੈ। IPS, IAS sir, UPSC ਦੇ, JET, NIIT ਦੇ ਜਿਹੜੇ ਐਗਜ਼ਾਮ ਨੇ ਸਰ, ਉਹਨਾਂ ਦੀ ਕੋਚਿੰਗ ਨੂੰ ਲੈ ਕੇ ਜਾਂ ਬੱਚਿਆਂ ਨੂੰ ਉਸ ਪਾਸੇ ਫੋਕਸ ਕਰਨ ਦੇ ਲਈ ਵੀ ਕੋਈ ਪਲਾਨ ਹੈ ਸਰ ਕਿ ਸਾਡੇ ਸ਼ਹਿਰ 'ਚੋਂ ਫਿਰ ਦੁਬਾਰਾ IAS, IPS ਬੱਚੇ ਨਿਕਲਣ ਜਿਹੜੇ ਕਿ ਇਹ ਖੇਤਰਾਂ ਦੇ ਵਿੱਚ ਆਪਣਾ ਨਾਮਣਾ ਤੇ ਅਦਾਰਿਆਂ ਦਾ ਨਾਮਣਾ ਵਧਾਉਣ ਸਰ?
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਜਿਹੜਾ ਆਪਣਾ AS high school ਹੈ, ਜਿਹਨੂੰ ਆਪਾਂ ਆਰੀਆ ਸਕੂਲ ਕਹਿੰਦੇ ਹਾਂ, ਬੜਾ ਵਧੀਆ ਲੱਗਿਆ ਜਦ ਪਿਛਲੇ ਸਾਲ ਉੱਥੇ ਐਡਮਿਸ਼ਨ ਲੈਣ ਦੀ ਸਿਫਾਰਸ਼ਾਂ ਆਉਣ ਲੱਗੀਆਂ, ਕਿਉਂਕਿ ਉਹ ਮਦਰ ਇੰਸਟੀਟਿਊਸ਼ਨ ਹੈ, ਉਹ ਇੰਸਟੀਟਿਊਸ਼ਨ ਹੈ ਜਿਹਨੇ ਕਈ IAS, ਕਈ IPS, ਕਈ ਜੱਜਿਸ, ਕਈ ਵੱਡੇ ਪੋਲੀਟੀਸ਼ੀਅਨ ਉੱਥੋਂ ਪੜ੍ਹ ਕੇ ਗਏ ਨੇ। ਅਤੇ ਅਸੀਂ ਵੀ ਆਪਣਾ ਜਿਹੜਾ ਐਜੂਕੇਸ਼ਨ ਸਟੈਂਡਰਡ ਆ, ਉਹਨੂੰ ਇਸ ਲੈਵਲ 'ਤੇ ਲੈ ਕੇ ਜਾਣਾ ਚਾਹਾਂਗੇ ਕਿ ਸਾਡੇ ਹੀ ਇੰਸਟੀਟਿਊਸ਼ਨਾਂ ਦੇ ਵਿੱਚੋਂ ਦੁਬਾਰਾ ਜਿਵੇਂ ਪਹਿਲਾਂ ਉਰੋਂ IAS, IPS, IRS ਨਿਕਲੇ ਨੇ, ਤਾਂ ਅਸੀਂ ਇਹੋ ਜਿਹੀ ਕੋਚਿੰਗਸ ਵੀ ਨਾਲ ਦੇ ਨਾਲ ਸ਼ੁਰੂ ਕਰਾਂਗੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਜੋ ਅੱਜ ਦੀ ਸਮੇਂ ਦੀ ਮੰਗ ਹੈ, ਉਹਦੇ ਹਿਸਾਬ ਨਾਲ ਐਜੂਕੇਸ਼ਨ ਸਿਸਟਮ ਨੂੰ ਲੈ ਕੇ ਜਾਵਾਂਗੇ, ਨਾ ਜੋ ਕਿ ਪੁਰਾਣਾ ਜਿਹੜਾ ਟਰੈਂਡ ਚੱਲਿਆ ਆਉਂਦਾ ਵੀ ਉਹਨੂੰ ਕੰਟੀਨਿਊ ਕਰਾਂਗੇ। ਇਹ ਜਿਹੜਾ ਵਿੱਦਿਆ ਢਾਂਚਾ ਹੈ, ਜਿਹੜਾ ਵੀ ਐਜੂਕੇਸ਼ਨ ਦਾ ਢਾਂਚਾ ਹੈ, ਇਹਨੂੰ ਚੇਂਜ ਕਰਨ ਦੀ ਜ਼ਰੂਰਤ ਆ, ਇਹਨੂੰ ਅਪਡੇਟ ਕਰਨ ਦੀ ਜ਼ਰੂਰਤ ਹੈ ਅਤੇ ਅੱਜ ਦੇ ਟਾਈਮ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਉਹ ਢਾਂਚੇ ਨੂੰ ਅਸੀਂ ਅਪਗ੍ਰੇਡ ਕਰਾਂਗੇ ਜੇ ਸਾਨੂੰ ਸ਼ਹਿਰ ਨੇ ਮੌਕਾ ਦਿੱਤਾ।
ਬਹੁਤ ਵਧੀਆ ਗੱਲ ਹੈ। ਸਰ ਨੇ ਜਿਵੇਂ ਕਿਹਾ ਕਿ ਮਾਡਰਨ ਸਟੱਡੀ ਸਿਸਟਮ ਆ ਉਹ ਵੀ ਲਾਂਚ ਕੀਤਾ ਜਾਊਗਾ ਤੇ ਜੋ ਸਮੇਂ ਦੀਆਂ ਰਿਕੁਆਇਰਮੈਂਟਸ ਨੇ ਫਿਊਚਰ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਲਮੇਲ ਬਿਠਾ ਕੇ। ਸਰ, ਇੱਕ ਸ਼ਹਿਰ 'ਚ ਹੋਰ ਬੜੀ ਚਰਚਾ ਦਾ ਵਿਸ਼ਾ ਚੱਲਿਆ ਹੋਇਆ ਹੈ ਕਿ ਵੂਮਨ ਐਮਪਾਵਰਮੈਂਟ, ਅਕਸਰ ਕੇਂਦਰ ਸਰਕਾਰ ਹੋਵੇ, ਸੂਬਾ ਸਰਕਾਰ ਹੋਵੇ ਜਾਂ ਕੋਈ ਵੀ ਅਦਾਰੇ ਦੇ ਵਿੱਚ ਜਦੋਂ ਗੱਲ ਹੁੰਦੀ ਹੈ ਤਾਂ ਉਹਨਾਂ ਦੇ ਕੰਟਰੀਬਿਊਸ਼ਨ ਦੀਆਂ ਗੱਲਾਂ ਤਾਂ ਹੁੰਦੀਆਂ ਨੇ, ਬਟ ਸਰ ਉਹਨਾਂ ਦੀ ਸ਼ੇਅਰਿੰਗ ਹੈ ਜਿਹੜੀ ਉਹ ਕਿਤੇ ਨਾ ਕਿਤੇ ਬਿਲਕੁਲ ਨਾ ਦੇ ਬਰਾਬਰ ਹੁੰਦੀ ਹੈ। ਜੇਕਰ ਉਹਦਾ ਧਰਾਤਲ ਤੇ ਸੱਚ ਦੇਖੀਏ ਤਾਂ ਬੜਾ ਘੱਟ ਹੁੰਦਾ। ਤਾਂ ਸਰ, ਇਸ ਵਾਰੀ ਤੁਹਾਡੇ ਵਿਜ਼ਨਰੀ ਪੈਨਲ ਵੱਲੋਂ ਮੈਮ ਸ਼ਾਲੂ ਕਾਲੀਆ ਜੀ ਕੰਟੈਸਟ ਕਰ ਰਹੇ ਨੇ, ਤਾਂ ਤੁਸੀਂ ਇਸ ਚੀਜ਼ ਨੂੰ ਵੂਮਨ ਐਮਪਾਵਰਮੈਂਟ ਦੇ ਨਾਲ ਕਿਵੇਂ ਜੋੜ ਕੇ ਦੇਖਦੇ ਹੋ?
ਦੇਖੋ, ਇਹ ਗੱਲ ਸਮਾਜ ਲਈ ਅੱਜ ਦੀ ਤਰੀਕ 'ਚ ਬਹੁਤ ਜ਼ਰੂਰੀ ਹੈ। ਜਿੱਥੇ ਆਪਣੇ ਆਪਾਂ ਗੱਲਾਂ ਕਰਦੇ ਹਾਂ ਕਿ ਜਿਹੜੀ ਵੂਮਨ ਹੈ ਉਹ ਬੰਦੇ ਦੇ ਕਦਮ ਦੇ ਨਾਲ ਕਦਮ ਲਾ ਕੇ ਚੱਲਦੀ ਹੈ, ਮੈਂ ਕਹਿੰਦਾ ਵੀ ਅੱਜ ਦੀ ਤਰੀਕ 'ਚ ਕੋਈ ਫਰਕ ਨਹੀਂ ਹੈ ਇੱਕ ਲੇਡੀ ਅਤੇ ਇੱਕ ਬੰਦੇ ਦੇ ਵਿੱਚ। ਤਾਂ ਹੀ ਅਸੀਂ ਇਸ ਗੱਲ ਦੀ ਪਹਿਲ ਕੀਤੀ ਹੈ। ਇਸ ਵਾਰ ਪਹਿਲੀ ਵਾਰ ਸਾਡੇ ਪੈਨਲ 'ਚੋਂ ਕੋਈ ਲੇਡੀ ਇਲੈਕਸ਼ਨ ਲੜ ਰਹੀ ਹੈ, ਸ਼ਾਲੂ ਕਾਲੀਆ ਜੀ, ਜਿਨ੍ਹਾਂ ਦਾ ਨੰਬਰ 31 ਹੈ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰੂੰਗਾ ਕਿ ਜੀ ਲੇਡੀਜ਼ ਨੂੰ ਵੋਟ ਜ਼ਰੂਰ ਕਾਸਟ ਕਰੋ, ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਜਾਂ 3 ਸਾਲ ਬਾਅਦ ਦੁਬਾਰਾ ਇਲੈਕਸ਼ਨ ਹੋਣ ਤਾਂ ਅਸੀਂ ਇਸ ਚੀਜ਼ ਨੂੰ ਰਿਜ਼ਰਵ ਕਰ ਸਕੀਏ, ਕਿਉਂਕਿ ਜੇ ਤੁਸੀਂ ਕਿਸੇ ਲੇਡੀ ਨੂੰ ਜਿਤਾਓਗੇ ਤਾਂ ਬਾਕੀ ਵੀ ਲੇਡੀਜ਼ ਦੇ ਵਿੱਚ ਕਿਉਰਿਓਸਿਟੀ ਪੈਦਾ ਹੋਊਗੀ ਵੀ ਅਸੀਂ ਵੀ ਇਹ ਡਿਵੈਲਪਮੈਂਟ ਦੇ ਕੰਮ, ਅਸੀਂ ਵੀ ਇਹ ਚੰਗੇ ਕੰਮ, ਜਿਹੜੀ ਸਿੱਖਿਆ ਨਾਲ ਜੁੜੇ ਹੋਏ ਕੰਮ ਨੇ, ਵੀ ਅੱਗੇ ਹੋ ਕੇ ਕਰੀਏ। ਚੰਗੇ ਘਰ ਦੀਆਂ ਲੇਡੀਜ਼ ਵੀ ਇਹ ਇਸ ਗੱਲ ਲਈ ਬਾਹਰ ਆਉਣ ਅਤੇ ਅਸੀਂ ਵੀ ਚਾਹਾਂਗੇ ਵੀ ਜੇ ਲੋਕ ਮੌਕਾ ਦਿੰਦੇ ਨੇ ਇਹਨਾਂ ਨੂੰ ਤੇ ਆਉਣ ਵਾਲੇ ਟਾਈਮ ਦੇ ਵਿੱਚ ਸ਼ਹਿਰ ਦੇ ਨਾਲ ਮਿਲ ਕੇ ਲੇਡੀਜ਼ ਦਾ ਰਿਜ਼ਰਵੇਸ਼ਨ ਰੱਖੀ ਜਾਊਗੀ ਇਲੈਕਸ਼ਨ ਲੜਨ ਦੀ। ਅਤੇ ਉਹਦੇ ਨਾਲ ਕੀ ਹੈ, ਕਿਉਂਕਿ ਸਾਡੇ ਜਿਹੜੇ ਸਟੂਡੈਂਟਸ ਨੇ ਬਹੁਤ 50% ਜਿਹੜੇ ਸਟੂਡੈਂਟ ਹੈ ਲੇਡੀਜ਼ ਨੇ, ਸਾਡੇ ਕੋਲ ਇੱਕ ਵੂਮਨ ਕਾਲਜ ਹੈ ਅਤੇ ਉਹਦੇ ਵਿੱਚ ਕੁਛ ਨਾ ਕੁਛ ਜ਼ਰੂਰ ਹੈਲਪ ਮਿਲੂਗੀ। ਜੇ ਕੋਈ ਲੇਡੀ ਜਿੱਤੀ ਹੋਊਗੀ ਤਾਂ ਉੱਥੇ ਜਿਹੜਾ ਸਟਾਫ ਆ ਜਾਂ ਬੱਚੇ ਨੇ ਵੀ ਉਹਨਾਂ ਨਾਲ ਕੋਈ ਨਾ ਕੋਈ ਜਿਹੜੀ ਕਮਿਊਨੀਕੇਸ਼ਨ ਗੈਪ ਹੈ, ਜਿਹੜਾ ਇੱਕ ਜੈਂਟਸ ਤੇ ਲੇਡੀ ਦਾ ਰਹਿ ਹੀ ਜਾਂਦਾ, ਕਿਉਂਕਿ ਆਪਾਂ ਹਾਲੇ ਉਸ ਲੈਵਲ 'ਚ ਆਪਣਾ ਸਮਾਜ ਜਾਂ ਆਪਣਾ ਦੇਸ਼ ਜਾਂ ਆਪਣਾ ਸੂਬਾ ਨਹੀਂ ਪਹੁੰਚਿਆ, ਤੇ ਉਹਦੇ ਵਿੱਚ ਵੀ ਹੈਲਪ ਮਿਲੂਗੀ ਤੇ ਕਿਤੇ ਨਾ ਕਿਤੇ ਇਹ ਵੀ ਡਿਵੈਲਪਮੈਂਟ ਦਾ ਇੱਕ ਵੱਡਾ ਕਾਰਨ ਬਣੂ।
ਬਹੁਤ ਅੱਛੀ ਗੱਲ ਹੈ। ਇੱਕ ਮੈਂ ਸਰ ਬਾਰੇ ਹੋਰ ਗੱਲ ਹੈ ਵਿੱਚ ਐਡ ਕਰਨੀ ਚਾਹੁੰਦਾ ਵਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕਿਸੇ ਵੀ ਟਾਈਪ ਦੀ ਸਿਆਸਤ ਹੁੰਦੀ ਹੈ ਤਾਂ ਸਿਆਸਤ ਦੇ ਵਿੱਚ ਇੱਕ ਦੂਜੇ ਤੇ ਆਰੋਪ ਲਗਾਉਣੇ, ਪ੍ਰਤਿਆਰੋਪ ਲਗਾਉਣੇ, ਇੱਕ ਦੂਜੇ ਤੇ ਐਲੀਗੇਟ ਕਰਨਾ ਇੱਕ ਆਮ ਜਿਹੀ ਗੱਲ ਹੈ। ਬਟ ਸਰ ਜਦੋਂ ਜਦੋਂ ਸ਼ਹਿਰ ਦੇ ਮਹੱਤਵਪੂਰਨ ਅਹੁਦਿਆਂ ਦੇ ਉੱਤੇ ਰਹੇ ਨੇ ਤਾਂ ਕੱਲ੍ਹ ਇੱਕ ਬੜੀ ਅੱਛੀ ਕਰਟਸੀ ਦੀ ਐਗਜ਼ਾਮਪਲ ਸਾਹਮਣੇ ਆਈ ਕਿ ਸਰ ਦਾ ਵਿਜ਼ਨਰੀ ਪੈਨਲ ਆਪਣੇ ਵੱਲੋਂ ਕੰਪੇਨ ਕਰ ਰਿਹਾ ਸੀ ਤਾਂ ਰੋਟਰੀ ਕਲੱਬ 'ਚ ਪਹੁੰਚਿਆ, ਜਿੱਥੇ ਕਿ ਮਨੀਸ਼ ਭਾਂਬਰੀ ਜੀ, ਜਿਹੜੇ ਕਿ ਪ੍ਰੋਗਰੈਸਿਵ ਪੈਨਲ ਵੱਲੋਂ ਕੰਟੈਸਟ ਕਰ ਰਹੇ ਨੇ, ਉਹਨਾਂ ਨੇ ਇਹਨਾਂ ਦਾ ਸ਼ੁਕਰਾਨਾ ਅਦਾ ਕੀਤਾ। ਰੋਟਰੀ ਕਲੱਬ ਦਾ ਕੋਈ ਕਨਫਲਿਕਟ ਪਿਆ ਸੀ, ਜਿਹੜਾ ਕਿ ਵਿੱਕੀ ਮਹਿਤਾ ਜੀ ਨੇ ਵਿਦਇਨ ਵਨ ਡੇ ਉਹ ਚੀਜ਼ ਨੂੰ ਸੌਰਟ ਆਊਟ ਕੀਤਾ ਤੇ ਉਹ ਚੀਜ਼ ਦੀ ਐਪਰੀਸ਼ੀਏਸ਼ਨ ਉਹਨਾਂ ਨੇ ਕੱਲ੍ਹ ਕੀਤੀ, ਜਿਹੜਾ ਕਿ ਸਾਡੇ ਚੁਣਾਵੀ ਪ੍ਰਕਿਰਿਆ ਦੇ ਲਈ ਬਹੁਤ ਵਧੀਆ। ਸਰ, ਟਾਈਮ ਤੁਹਾਡਾ ਬੜਾ ਸ਼ਾਰਟ ਵੀ ਹੈ, ਬਿਜ਼ੀ ਵੀ ਹੈ, ਅਸੀਂ ਜਾਣਦੇ ਹਾਂ ਕਿਉਂਕਿ ਸਰ ਕੰਪੇਨ ਆਪਣੇ ਪੂਰੇ ਪੀਕ ਤੇ ਹੈ। ਲਾਸਟ ਦੇ ਵਿੱਚ ਸਰ, ਸਾਡੇ ਚੈਨਲ ਦੇ ਰਾਹੀਂ ਵੋਟਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਵੋਟਰ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਹੰਗ ਪੈਨਲ ਨਾ ਬਣਾਇਓ ਕੋਈ ਵੀ। ਜਿਹੜਾ ਵੀ ਪੈਨਲ ਬਣਾਓਗੇ, ਪੈਨਲ ਨੂੰ ਹੀ ਬਣਾਇਓ। ਚਾਹੇ ਅਸੀਂ ਤਾਂ ਕਹਾਂਗੇ ਵੀ ਸਾਡੇ ਪੈਨਲ ਨੂੰ ਬਣਾਓ, ਵਿਜ਼ਨਰੀ ਪੈਨਲ ਨੂੰ, ਕਿਉਂਕਿ ਸਾਡੀ ਵਰਕਿੰਗ ਜਿਹੜੀ ਆ ਤੁਹਾਡੇ ਸਾਹਮਣੇ ਹੈ। ਕੋਈ ਨਵਾਂ ਐਕਸਪੀਰੀਅੰਸ, ਕੋਈ ਨਵਾਂ ਤਜਰਬਾ ਨਾ ਕਰਿਓ, ਕਿਉਂਕਿ ਉਹ ਰਲੀ ਮਿਲੀ ਸਰਕਾਰ ਬਣਨੀ ਹੈ। ਰਲੀ ਮਿਲੀ ਸਰਕਾਰ ਦੇ ਨਤੀਜੇ ਜਿਹੜੇ ਨੇ ਉਹ ਕਦੇ ਵੀ ਚੰਗੇ ਨਹੀਂ ਆਏ, ਨਾ ਕਦੇ ਸੂਬੇ 'ਚ ਤਾਂ ਨਾ ਇਹਦੇ 'ਚ। ਤੇ ਇਹ 102 ਸਾਲ ਪੁਰਾਣੀ ਜਿਹੜੀਆਂ 125 ਸਾਲ ਪੁਰਾਣੀਆਂ ਆਪਣੇ ਬਜ਼ੁਰਗਾਂ ਦੀਆਂ ਇਹ ਸਾਂਭੀਆਂ ਹੋਈਆਂ ਜਿਹੜਾ ਆਪਣਾ ਇਹ ਵਿਰਸਾ ਹੈ ਵੀ ਇਹ ਕਿਤੇ ਆਪਾਂ ਖਰਾਬ ਨਾ ਕਰ ਬੈਠੀਏ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜੇ ਸਾਨੂੰ ਤੁਸੀਂ ਮੌਕਾ ਦਿੰਦੇ ਹੋ ਵੀ ਜਿਹੜਾ ਇਹਦਾ ਮਨਾਰ ਹੈ ਵੀ ਇਹਨੂੰ ਕਿਤੇ ਹੋਰ ਜਿਹੜਾ ਕਿ ਅੱਜ ਦੀ ਤਰੀਕ ਦੀ, ਅੱਜ ਦੇ ਸਮੇਂ ਦੀ ਮੰਗ ਹੈ ਵੀ ਉਹਦੇ ਨਾਲ ਰਲਾ ਸਕੀਏ। ਮੈਂ ਇੱਕ ਵਾਰ ਫੇਰ ਆਪਣੇ ਪੈਨਲ ਲਈ, ਵਿਜ਼ਨਰੀ ਪੈਨਲ ਲਈ ਤੁਹਾਡੇ ਕੋਲੋਂ ਉਮੀਦ ਕਰਦਾ, ਤੁਹਾਡੇ ਕੋਲੋਂ ਰਿਕੁਐਸਟ ਕਰਦਾ ਕਿ ਅਸੀਂ 16 ਕੈਂਡੀਡੇਟ ਖੜ੍ਹੇ ਹਾਂ ਤੇ ਸਾਨੂੰ 16 ਨੂੰ ਹੀ ਜ਼ਰੂਰ ਵੋਟ ਕਾਸਟ ਕਰੋ। ਮੈਂ ਵਿਕਾਸ ਮਹਿਤਾ ਵਿੱਕੀ, ਮੇਰਾ ਸੀਰੀਅਲ ਨੰਬਰ 41, ਤੇ ਸਾਰੇ ਹੀ ਪੈਨਲ ਨੂੰ ਜ਼ਰੂਰ ਮੈਕਸੀਮਮ ਵੋਟ ਕਾਸਟ ਕਰੋ। ਧੰਨਵਾਦ, ਜੈ ਹਿੰਦ।
Thank you very much ਜੀ। ਇਹ ਸੀਗੇ ਸਾਡੇ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਦੇ ਵਿਕਾਸ ਮਹਿਤਾ ਜੀ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ 41। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੀਆਂ ਪੁਰਾਣੀਆਂ ਸੇਵਾਵਾਂ ਤੇ ਭਵਿੱਖੀ ਏਜੰਡੇ ਤੁਹਾਡੇ ਪੈਰਾਮੀਟਰਸ ਤੇ ਖਰੇ ਉਤਰਦੇ ਨੇ, ਤਾਂ ਅਜਿਹੇ ਨੁਮਾਇੰਦੇ ਚੁਣ ਕੇ ਲਿਆਈਏ ਜਿਹੜੇ ਨਿਸ਼ਕਾਮ, ਨਿਰਸਵਾਰਥ ਤੇ ਇਮਾਨਦਾਰੀ ਦੇ ਨਾਲ ਇਹ ਅਦਾਰਿਆਂ ਦੀ ਸੇਵਾ ਕਰ ਸਕਣ ਤੇ ਲੈਗੇਸੀ ਤੇ ਡਿਵੈਲਪਮੈਂਟ ਨੂੰ ਹੋਰ ਜ਼ਿਆਦਾ ਉੱਚਾ ਚੱਕ ਸਕਣ। Thank you ਜੀ, thank you very much.